ਕਬੂਲ ਕਰਿਓ। ਲਵ you ਮੇਰੇ ਪਿਆਰਿਓ, ਲਵ you. ਤੈਨੂੰ ਕੀ ਸਮਝਾਵਾਂ, ਕੁਝ ਸਮਝ ਨਾ ਪਾਵਾਂ, ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾਂ। ਭੁੱਲ ਕੇ ਹਰ ਇੱਕ ਨਾਮ ਨੂੰ ਇਹ ਦਿਲ ਜਦ ਵੀ ਲਬਾਂ ਨੂੰ ਖੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ, ਬੋਲਦਾ ਬੋਲਦਾ ਦਿਲ ਸਾਈਂ, ਬੋਲਦਾ ਬੋਲਦਾ ਦਿਲ ਮੋਦੀ ਮੋਦੀ ਬੋਲਦਾ, ਬੋਲਦਾ ਬੋਲਦਾ ਦਿਲ ਹੰਸ ਹੰਸ ਬੋਲਦਾ। ਹਾਂਜੀ ਬੋਲ, ਹਾਂਜੀ ਕਹਿੰਦਾ ਮੇਰੇ ਵੱਲ ਕਰੋ ਜਰਾ। ਹਾਂਜੀ ਬੋਲਦਾ ਬੋਲਦਾ ਦਿਲ
ਬੋਲੋ ਤੁਸੀਂ। ਯੁਵਰਾਜ ਹੰਸ ਜੀ ਬੋਲਦਾ,
ਬੋਲਦਾ ਬੋਲਦਾ ਦਿਲ।
ਯੁਵਰਾਜ ਹੰਸ ਜੀ ਬੋਲਦਾ।
ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਸੱਚੀ ਇੱਦਾਂ ਲੱਗਦਾ ਮੈਂ ਆਪਣੇ ਕੋਈ ਸਾਡੇ ਘਰ ਦਾ ਫੰਕਸ਼ਨ ਆ, ਵਿਆਹ ਦਾ ਫੰਕਸ਼ਨ ਆ, ਉੱਥੇ ਆਇਆ ਹੋਇਆ, ਇੰਨਾ ਪਿਆਰ ਮਿਲ ਰਿਹਾ। ਬਸ ਇੱਕ ਤਰੀਕ ਨੂੰ ਇਹੀ ਪਿਆਰ। ਦੇਖੋ ਮੈਨੂੰ ਤੁਹਾਡਾ ਤਾਂ ਪਤਾ ਹੀ ਆ, ਤੁਸੀਂ ਤਾਂ ਪਾਉਣੀਆਂ ਹੀ ਪਾਉਣੀਆਂ ਵੋਟਾਂ, ਬਟ ਜਿਵੇਂ ਤੇਰਾ ਭਰਾ ਕਾਂਗਰਸ 'ਚ ਆ, ਉਹਦੇ ਤੋਂ ਵੀ ਧੱਕੇ ਨਾ ਪਵਾ। ਇਹ ਕੀ ਨਾ ਵੱਡੇ ਸ਼ੀਲੇ ਭਰਾਵਾ, ਵੀ ਤੂੰ ਜਿੱਥੇ ਮਰਜ਼ੀ ਰਹਿ, ਵੋਟ ਸਾਨੂੰ ਪਾਈ ਗੁਪਤ 'ਚ। ਠੀਕ ਆ? ਮੈਂ ਜੋ ਕਹਿ ਰਿਹਾ ਸੀ ਕਿ ਆਪਣੇ ਨਾਲ ਦਿਆਂ ਨੂੰ ਜਾਗਰੂਕ ਕਰਨਾ ਆ। ਹੁਣ ਆਪ ਥੋੜੀ ਸੀਰੀਅਸ ਗੱਲ ਵੀ ਕਰੀਏ ਕਿ ਕਬੂਲ ਕਰਿਓ। ਲਵ you ਮੇਰੇ ਪਿਆਰਿਓ, ਲਵ you. ਤੈਨੂੰ ਕੀ ਸਮਝਾਵਾਂ, ਕੁਝ ਸਮਝ ਨਾ ਪਾਵਾਂ, ਉਸ ਰੱਬ ਦੇ ਵਰਗਾ ਇੱਕ ਲਫ਼ਜ਼ ਬਣਾਵਾਂ। ਭੁੱਲ ਕੇ ਹਰ ਇੱਕ ਨਾਮ ਨੂੰ ਇਹ ਦਿਲ ਜਦ ਵੀ ਲਬਾਂ ਨੂੰ ਖੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ ਸਾਈਆਂ ਸਾਈਆਂ ਬੋਲਦਾ, ਬੋਲਦਾ ਬੋਲਦਾ ਦਿਲ, ਬੋਲਦਾ ਬੋਲਦਾ ਦਿਲ ਸਾਈਂ, ਬੋਲਦਾ ਬੋਲਦਾ ਦਿਲ ਮੋਦੀ ਮੋਦੀ ਬੋਲਦਾ, ਬੋਲਦਾ ਬੋਲਦਾ ਦਿਲ ਹੰਸ ਹੰਸ ਬੋਲਦਾ। ਹਾਂਜੀ ਬੋਲ, ਹਾਂਜੀ ਕਹਿੰਦਾ ਮੇਰੇ ਵੱਲ ਕਰੋ ਜਰਾ। ਹਾਂਜੀ ਬੋਲਦਾ ਬੋਲਦਾ ਦਿਲ
ਬੋਲੋ ਤੁਸੀਂ। ਯੁਵਰਾਜ ਹੰਸ ਜੀ ਬੋਲਦਾ,
ਬੋਲਦਾ ਬੋਲਦਾ ਦਿਲ।
ਯੁਵਰਾਜ ਹੰਸ ਜੀ ਬੋਲਦਾ।
ਬਹੁਤ ਬਹੁਤ ਧੰਨਵਾਦ ਜੀ। ਮੈਨੂੰ ਸੱਚੀ ਇੱਦਾਂ ਲੱਗਦਾ ਮੈਂ ਆਪਣੇ ਕੋਈ ਸਾਡੇ ਘਰ ਦਾ ਫੰਕਸ਼ਨ ਆ, ਵਿਆਹ ਦਾ ਫੰਕਸ਼ਨ ਆ, ਉੱਥੇ ਆਇਆ ਹੋਇਆ, ਇੰਨਾ ਪਿਆਰ ਮਿਲ ਰਿਹਾ। ਬਸ ਇੱਕ ਤਰੀਕ ਨੂੰ ਇਹੀ ਪਿਆਰ। ਦੇਖੋ ਮੈਨੂੰ ਤੁਹਾਡਾ ਤਾਂ ਪਤਾ ਹੀ ਆ, ਤੁਸੀਂ ਤਾਂ ਪਾਉਣੀਆਂ ਹੀ ਪਾਉਣੀਆਂ ਵੋਟਾਂ, ਬਟ ਜਿਵੇਂ ਤੇਰਾ ਭਰਾ ਕਾਂਗਰਸ 'ਚ ਆ, ਉਹਦੇ ਤੋਂ ਵੀ ਧੱਕੇ ਨਾ ਪਵਾ। ਇਹ ਕੀ ਨਾ ਵੱਡੇ ਸ਼ੀਲੇ ਭਰਾਵਾ, ਵੀ ਤੂੰ ਜਿੱਥੇ ਮਰਜ਼ੀ ਰਹਿ, ਵੋਟ ਸਾਨੂੰ ਪਾਈ ਗੁਪਤ 'ਚ। ਠੀਕ ਆ? ਮੈਂ ਜੋ ਕਹਿ ਰਿਹਾ ਸੀ ਕਿ ਆਪਣੇ ਨਾਲ ਦਿਆਂ ਨੂੰ ਜਾਗਰੂਕ ਕਰਨਾ ਆ। ਹੁਣ ਆਪ ਥੋੜੀ ਸੀਰੀਅਸ ਗੱਲ ਵੀ ਕਰੀਏ ਕਿ।